ਚਲਾਨ ਕਰ ਰਹੇ ਹਾਂ, ਜਿਹੜੇ ਕੋਈ ਗਲਤੀਆਂ ਕਰ ਰਹੇ ਆ ਉਹਨਾਂ ਦੇ ਚਲਾਨ ਕਰ ਰਹੇ ਹਾਂ, ਵੱਧ ਤੋਂ ਵੱਧ ਚਲਾਨ ਅਸੀਂ ਕਰ ਰਹੇ ਹਾਂ ਜੀ। ਹਾਂਜੀ ਹਾਂਜੀ, ਜਿਨ੍ਹਾਂ ਦੇ ਨੰਬਰ ਪਲੇਟਾਂ ਨਹੀਂ ਹੁੰਦੀਆਂ ਤੇ ਮੁੱਲਾ ਫੈਸ਼ਨ ਹੁੰਦੇ ਆ, ਕੋਈ ਕੰਨਾਂ 'ਚ ਵਾਲੀਆਂ ਵੂਲੀਆਂ ਕੋਈ ਇਹੋ ਜਿਹੀਆਂ ਪਾਈਆਂ, ਉਹਨਾਂ ਨੂੰ ਜ਼ਿਆਦਾ ਡੱਕੀਦਾ ਉਹਨਾਂ ਨੂੰ। ਹਾਂਜੀ, ਗੱਡੀਆਂ ਦੀ ਵੀ ਵੱਖਰੇ ਤੌਰ ਤੇ Checking ਕਰੀਦੀ ਹੈ ਤੇ ਸਪੈਸ਼ਲ ਜੇ ਕੋਈ ਉਹੋ ਜਿਹਾ ਦਿਖਦਾ ਕੋਈ ਗਲਤ ਅਨਸਰ, ਉਹਦੀ ਵੀ Checking ਕਰੀਦੀ।
ਚੋਣ ਜਾਬਤਾ ਦੌਰਾਨ ਸ਼੍ਰੀ amritsar ਸਾਹਿਬ ਦੇ ਵਿੱਚ ਵੱਧ ਰਹੀ ਸੁਰੱਖਿਆ ਨੂੰ ਲੈ ਕੇ ਜੋ ਆ ਨਾਕੇਬੰਦੀ ਆ ਹਰ ਜਗ੍ਹਾ ਉੱਤੇ ਕੀਤੀ ਗਈ ਆ। ਪੂਰੇ ਗੁਰੂ ਨਗਰੀ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਨਾਕੇਬੰਦੀ ਕੀਤੀ ਗਈ ਆ। ਹਾਲਾਂਕਿ ਜੇਕਰ ਗੱਲ ਕਰ ਲਈਏ ਚੋਣ ਜਾਬਤਾ, ਚੋਣ ਜਾਬਤਾ ਦੌਰਾਨ ਵੀ ਕਈ ਇਨਸੀਡੈਂਟ ਇਹੋ ਜਿਹੇ ਆਏ ਸਾਹਮਣੇ ਵੇਖਣ ਨੂੰ, ਜਿਸ ਦੇ ਵਿੱਚ ਹਾਲਾਂਕਿ ਬੀਤੇ ਦਿਨੇ ਦੀ ਗੱਲ ਕਰ ਲਈਏ ਤਾਂ ਗੋਲੀਬਾਰੀ ਜੋ ਆ ਆਮ ਤੌਰ ਤੇ ਹੁੰਦੇ ਵੇਖਣ ਨੂੰ ਮਿਲ ਰਹੀ ਸੀਗੀ ਗੁਰੂ ਨਗਰੀ ਦੇ ਵਿੱਚ। ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਹਰ ਜਗ੍ਹਾ ਦੇ ਉੱਤੇ ਕਿਤੇ ਨਾ ਕਿਤੇ ਨਾਕੇਬੰਦੀ ਕਰਕੇ ਜੋ ਜਿਹੜੇ ਵੀ ਸ਼ਰਾਰਤੀ ਅਨਸਰ ਨੇ ਜਾਂ ਜਿਨ੍ਹਾਂ ਦੇ ਉੱਤੇ ਵੀ ਸ਼ੱਕ ਦੀ ਨਿਗਾਹਾਂ ਜਾਂਦੀਆਂ ਨੇ, ਉਹਨਾਂ ਨੂੰ ਰੋਕ ਕੇ ਉਹਨਾਂ ਦੀ ਜਿਹੜੀ Checking ਇੱਥੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਤੇ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰੀ ਜ਼ਰੂਰ ਤਸਵੀਰ ਜ਼ਰੂਰ ਸਾਂਝੀ ਕੀਤੀ ਜਾਵੇ। ਤੁਸੀਂ ਵੇਖ ਸਕਦੇ ਹੋ ਕਿ ਹਾਲਾਂਕਿ ਜਿੱਥੇ ਪੰਜਾਬ ਪੁਲਿਸ, ਉਹਨਾਂ ਦੇ ਨਾਲ ਸੀਆਰਪੀਐਫ ਦੇ ਮੁਲਾਜ਼ਮ ਵੀ ਜੋ ਖਾਸ ਤੌਰ ਦੇ ਉੱਤੇ ਹਰ ਨਾਕੇ ਦੇ ਉੱਤੇ ਜੋ ਆ ਖਿਲਾਰ ਕੇ ਜੋ ਉਹਨਾਂ ਵਜੋਂ ਵੀ ਜਿਹੜੀ Checking ਦੇ ਵਿੱਚ ਜਿਹੜੀ ਸਹਾਇਤਾ ਪੰਜਾਬ ਪੁਲਿਸ ਦੇ ਨਾਲ ਕੀਤੀ ਜਾ ਰਹੀ ਆ। ਤਾਂ ਇਹ ਤਸਵੀਰਾਂ ਖਾਸ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ amritsar ਸਾਹਿਬ ਦੇ ਨੋਵਲਟੀ ਚੌਂਕ ਤੋਂ। ਤੁਸੀਂ ਵੇਖ ਸਕਦੇ ਹੋ ਕਿ ਅਧਿਕਾਰੀ ਹਰ ਇੱਕ ਨੂੰ ਰੋਕ ਕੇ ਜੋ ਜਿਨ੍ਹਾਂ ਦੇ ਉੱਤੇ ਵੀ ਜੋ ਸ਼ੱਕ ਦੀ ਨਿਗਾਹਾਂ ਜਾ ਰਹੀਆਂ ਨੇ, ਉਹਨਾਂ ਦੀ Checking ਇੱਥੇ ਕੀਤੀ ਜਾ ਰਹੀ ਹੈ। ਤਾਂ ਇਹ ਖਾਸ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਪੂਰੇ ਜ਼ਿਲ੍ਹੇ ਦੇ ਵਿੱਚ ਜੇਕਰ ਗੱਲ ਕਰ ਲਈਏ ਕਿ ਕਾਨੂੰਨੀ ਵਿਵਸਥਾ ਨੂੰ ਲੈ ਕੇ ਕਾਫੀ ਸਵਾਲ ਜੋ ਹੈ ਚੁੱਕੇ ਜਾ ਰਹੇ ਸੀ ਪਿਛਲੇ ਕੁਝ ਦਿਨਾਂ ਤੋਂ, ਤਾਂ ਹੁਣ ਜੋ ਪੁਲਿਸ ਕਾਫੀ ਅਲਰਟ ਹੋਈ ਹੈ, ਤਾਂ ਅਲਰਟ ਹੋਣ ਤੋਂ ਬਾਅਦ ਉਹਨਾਂ ਵੱਲੋਂ ਜਿਹੜੀ Checking Checking ਜੋ ਇੱਥੇ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਅਸੀਂ ਗੱਲ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਕੁਝ ਲੋਕਾਂ ਵੱਲੋਂ ਫੋਨ ਤੇ ਵੀ ਗੱਲ ਜ਼ਰੂਰ ਕਰਾਈ ਜਾ ਰਹੀ ਹੈ। ਤਾਂ ਸਰ, ਕੀ ਇੱਥੇ ਅੱਜ Checking ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਇਹ ਬਾਲਾਤਾਰ ਅਫਸਰਾਂ ਦੇ ਹੁਕਮਾਂ ਅਨੁਸਾਰ ਅਸੀਂ ਚਲਾਨ ਕਰ ਰਹੇ ਹਾਂ, ਜਿਹੜੇ ਕੋਈ ਗਲਤੀਆਂ ਕਰ ਰਹੇ ਆ ਉਹਨਾਂ ਦੇ ਚਲਾਨ ਕਰ ਰਹੇ ਹਾਂ, ਵੱਧ ਤੋਂ ਵੱਧ ਚਲਾਨ ਅਸੀਂ ਕਰ ਰਹੇ ਹਾਂ ਜੀ।
ਜਿਹੜੇ ਸ਼ਰਾਰਤੀ ਅਨਸਰ ਹੈਗੇ ਨੇ, ਕਿ ਉਹਨਾਂ ਦੇ ਵੀ ਖਾਸ ਨਿਗਾਹਾਂ ਰੱਖੀਆਂ ਜਾ ਰਹੀਆਂ ਨੇ?
ਹਾਂਜੀ ਹਾਂਜੀ, ਜਿਨ੍ਹਾਂ ਦੇ ਨੰਬਰ ਪਲੇਟਾਂ ਨਹੀਂ ਹੁੰਦੀਆਂ ਤੇ ਮੁੱਲਾ ਫੈਸ਼ਨ ਹੁੰਦੇ ਆ, ਕੋਈ ਕੰਨਾਂ 'ਚ ਵਾਲੀਆਂ ਵੂਲੀਆਂ ਕੋਈ ਇਹੋ ਜਿਹੀਆਂ ਪਾਈਆਂ, ਉਹਨਾਂ ਨੂੰ ਜ਼ਿਆਦਾ ਡੱਕੀਦਾ ਉਹਨਾਂ ਨੂੰ।
ਤਾਂ ਜੇਕਰ ਗੱਲ ਕਰ ਲਈਏ ਪਿਛਲੇ ਦਿਨੀ ਹੀ ਜੇ ਗੱਲ ਕਰ ਲਈਏ ਤਾਂ ਗੋਲੀकांਡ ਵੀ ਸਾਹਮਣੇ ਆਇਆ, ਤਾਂ ਉਸ ਤੋਂ ਬਾਅਦ ਖਾਸ ਹਦਾਇਤਾਂ ਮਿਲੀਆਂ ਨੇ ਪੰਜਾਬ ਪੁਲਿਸ ਨੂੰ ਕਿ ਇਕੱਲੇ ਇਕੱਲੇ ਦੀ Checking ਕੀਤੀ ਜਾਵੇ।
ਹਾਂਜੀ, ਗੱਡੀਆਂ ਦੀ ਵੀ ਵੱਖਰੇ ਤੌਰ ਤੇ Checking ਕਰੀਦੀ ਹੈ ਤੇ ਸਪੈਸ਼ਲ ਜੇ ਕੋਈ ਉਹੋ ਜਿਹਾ ਦਿਖਦਾ ਕੋਈ ਗਲਤ ਅਨਸਰ, ਉਹਦੀ ਵੀ Checking ਕਰੀਦੀ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਜੋ ਅਧਿਕਾਰੀ ਸੀਗੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਵੀ ਕੋਈ ਕਹਿ ਸਕਦੇ ਕਿ ਸ਼ਰਾਰਤੀ ਅਨਸਰ ਲੱਭਦਾ ਆ ਤਾਂ ਉਹਦੀ ਜਿਹੜੀ ਆ ਮੌਕੇ ਤੇ Checking ਕੀਤੀ ਜਾ ਰਹੀ ਆ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਸ਼੍ਰੀ amritsar ਸਾਹਿਬ ਤੋਂ। ਤੁਹਾਨੂੰ ਨਾਕੇ ਤੇ ਖਿਲਾਰਿਆ, ਕਿ ਕਾਗਜ਼ ਵਗੈਰਾ ਚੈੱਕ ਕਰਾਏ ਤੁਸੀਂ?
ਹਾਂਜੀ।
कागज चेक कर रहे हैं।
तो फोन करवा रहे हो? फोन करवा रहे हो?
नहीं, फोन नहीं करवा रहे, जिसकी गाड़ी है उनके पास है ना, अभी यहाँ दुकान सामने है, वही बुला रहे हैं, उन्हीं को बुला रहे हैं।
तो फोन पे क्या उनको बुला रहे हो यहाँ पे या अ, मतलब
उन्हीं को बुला रहे हैं, कागज उन्हीं के पास है।
ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਫੋਨ ਅ, ਦਾ ਜਿਹੜਾ ਕਾਲ ਫੋਨ ਕਾਲ ਕਰਾਉਣ ਦੇ ਜਿਹੜਾ ਇੱਕ ਟ੍ਰੈਂਡ ਪਹਿਲੇ ਸਮੇਂ ਤੋਂ ਜਿਹੜਾ ਚੱਲਦਾ ਆ ਰਿਹਾ, ਤਾਂ ਉਹੀ ਟ੍ਰੈਂਡ ਹੁਣ ਹਜੇ ਵੀ ਜਿਹੜਾ ਕਿਤੇ ਨਾ ਕਿਤੇ ਚੱਲਦਾ ਦਿਖਾਈ ਦੇ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਜੋ ਹੈ ਪੁਲਿਸ ਨਾਲ ਬਹਿਸਦਾ ਹੋਇਆ ਦਿਖਾਈ ਦੇ ਰਿਹਾ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਅਧਿਕਾਰੀਆਂ ਵੱਲੋਂ ਜ਼ਰੂਰ ਕਿਹਾ ਜਾ ਰਿਹਾ ਕਿ ਐਕਟਿਵਾ ਖੋਲ ਕੇ ਕਾਗਜ਼ ਵਗੈਰਾ ਚੈੱਕ ਕਰਾਏ ਜਾਣ। ਤੁਸੀਂ ਕਾਗਜ਼ ਕਿਉਂ ਨਹੀਂ ਚੈੱਕ ਕਰਾ ਰਹੇ? ਕਾਗਜ਼ ਚੈੱਕ ਕਰਾਉਣੇ ਚਾਹੀਦੇ ਆ।
अब मेरा गाड़ी नहीं है वो, गाड़ी अपनी नहीं है, दूसरे की मैं सामान लेने जा रहा था। हाँ जी।
ਤੇ ਉਹਨੂੰ ਬੁਲਾਓ ਫਿਰ ਇੱਥੇ।
हाँ, आ रहे हैं, आ रहे हैं, आ रहे हैं।
ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਅਧਿਕਾਰੀਆਂ ਵੱਲੋਂ ਜ਼ਰੂਰ ਕਿਹਾ ਜਾ ਰਿਹਾ, ਪਰ ਕਿਤੇ ਨਾ ਕਿਤੇ ਜਿਹੜੇ ਅ, ਲੋਕ ਨੇ ਉਹ ਜ਼ਰੂਰ ਖਹਿੰਦੇ ਦਿਖਾਈ ਦੇ ਰਹੇ ਨੇ ਅਧਿਕਾਰੀਆਂ ਦੇ ਨਾਲ। ਤਾਂ ਇਹ ਤਸਵੀਰਾਂ ਖਾਸ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਹਾਈਟੈਕ ਨਾਕਾ ਹੁਣ ਲੱਗਾ ਹੋਇਆ। ਤਾਂ ਕੱਲੀ ਕੱਲੀ ਅਪਡੇਟ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਸੰਬੰਧਿਤ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।